ਤੋਤਾ ਪੁਰੀ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਜਿਹੜੀਆਂ ਸੰਗਤਾਂ ਇੱਧਰ ਉੱਧਰ ਘੁੰਮ ਰਹੀਆਂ ਨੇ, ਕਿਰਪਾ ਕਰਕੇ ਪੰਡਾਲ ਖੁੱਲ੍ਹਿਆ ਹੋਇਆ ਬੈਠੋ।
ਹਾਂਜੀ ਮਹਾਰਾਜ। ਸੁਣੋ ਦਸ਼ਮੇਸ਼ ਦੀਆਂ ਬਾਜਾਂ ਵਾਲੇ ਦੀਆਂ ਸੱਚੀਆਂ ਕਹਾਣੀਆਂ, ਨੌਵੇਂ ਗੱਲਾਂ ਕਹਿ ਸਿਆਣੀਆਂ। ਸੁਣੋ ਦਸ਼ਮੇਸ਼ ਦੀਆਂ ਸੱਚੀਆਂ ਕਹਾਣੀਆਂ, ਪਿਤਾ ਬਾਜਾਂ ਵਾਲੇ ਦੀਆਂ ਸੱਚੀਆਂ ਕਹਾਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਈਆਂ ਨੂੰ ਬੇਨਤੀ ਕਰਦੇ ਆ ਕਿ ਭਾਈ ਜਲਦੀ ਤੋਂ ਜਲਦੀ ਤਵੀਆਂ ਤੇ ਪਹੁੰਚ ਕੇ ਪ੍ਰਸਾਦੇ ਦੀ ਸੇਵਾ ਕਰੋ ਭਾਈ। ਦੁਬਾਰਾ ਫੇਰ ਬੇਨਤੀ ਕਰਦੇ ਆ ਮਾਈਆਂ ਨੂੰ ਕਿ ਜਲਦੀ ਤੋਂ ਜਲਦੀ ਆਪਣੇ ਕੰਮ ਸਮੇਟ ਕੇ।
ਬਹੁਤ ਬਹੁਤ ਧੰਨਵਾਦ ਸਾਡੇ ਬਹੁਤ ਹੀ ਸਤਿਕਾਰਯੋਗ ਬਹਾਦਰ ਸਿੰਘ ਜੀ ਭੱਟੀ, ਜਿਨ੍ਹਾਂ ਨੇ ਬਹੁਤ ਸੇਵਾ ਕਰਕੇ ਕੋਈ ਦੇਖ ਲਓ, ਇਸ ਕਰਕੇ ਭਾਈ ਨੂੰ ਜੋ ਵੀ ਇੱਛਾ ਉਹਦੇ ਮਨ ਦੇ ਵਿੱਚ ਹੈ, ਕਰਕੇ ਸੇਵਾ ਕਰਕੇ
ਉਹ ਨਹੀਂ ਜਗਤ ਵਿੱਚ ਰਹਿੰਦਾ ਦਾਸ ਨਰਾਸਾ ਸੰਤਾਂ ਦਾ।
ਜੀਵੋ।
ਰੱਬ ਨੂੰ ਵੀ ਮੰਨਣਾ ਪੈਂਦਾ ਹੈ ਅਰਦਾਸਾ ਸੰਤਾਂ ਦਾ।
ਦੇ ਦੁੱਧ ਜੋ ਜਨਮ, ਕਿਰਪਾ ਕਰਕੇ ਕੰਗਲੇ ਤਾਂ ਹੀ ਰਾਜ ਬਿਠਾਉਂਦੇ ਨੇ। ਕਿਰਪਾ ਕਰਕੇ ਕੰਗਲੇ ਤਾਂ ਹੀ ਰਾਜ ਬਿਠਾਉਂਦੇ ਨੇ।
ਉਹ ਵੀ ਜੱਗ ਵਸਦਿਆਂ ਨੂੰ ਖੋਹਣ ਜੋ ਕਰੇ ਤਮਾਸ਼ਾ ਸੰਤਾਂ ਦਾ। ਰੱਬ ਨੂੰ ਵੀ ਮੰਨਣਾ ਪੈਂਦਾ ਹੈ ਅਰਦਾਸਾ ਸੰਤਾਂ ਦਾ। ਰੱਬ ਨੂੰ ਵੀ ਮੰਨਣਾ ਪੈਂਦਾ ਹੈ ਅਰਦਾਸਾ ਸੰਤਾਂ ਦਾ।
ਉਹ ਸਬਰ ਸ਼ੁਕਰ ਦਾ ਪਰਦਾ, ਸਬਰ ਸ਼ੁਕਰ ਦਾ ਪਰਦਾ ਅਲਫੀ ਕਾਇਮ ਸਰੀਰਾਂ ਤੇ, ਰੱਬ ਸੱਚੇ ਦੀ ਰਹਿਮਤ ਹੁੰਦੀ ਸਦਾ ਫਕੀਰਾਂ ਤੇ। ਰੱਬ ਸੱਚੇ ਦੀ ਰਹਿਮਤ ਰਹਿੰਦੀ ਸਦਾ ਫਕੀਰਾਂ ਤੇ।
ਆਓ ਵੀ ਜੰਗਲੋਂ ਮੰਗਲ ਹੋ ਜੇ ਜਿੱਥੇ ਵਾਸਾ ਸੰਤਾਂ ਦਾ, ਰੱਬ ਨੂੰ ਵੀ ਮੰਨਣਾ ਪੈਂਦਾ ਹੈ ਅਰਦਾਸਾ ਸੰਤਾਂ ਦਾ। ਰੱਬ ਨੂੰ ਵੀ ਮੰਨਣਾ ਪੈਂਦਾ ਹੈ ਅਰਦਾਸਾ ਸੰਤਾਂ ਦਾ।
ਉਹ ਸੋਈ ਥਾਨ ਸੁਹਾਵਾ, ਸੋਈ ਥਾਨ ਸੁਹਾਵਾ ਜਿੱਥੇ ਸੰਤ ਸਹਾਉਂਦੇ ਨੇ। ਬਗੇ ਨਾਮ ਦੀ ਗੰਗਾ ਬੈਠ ਜਦ ਹਰ ਗੁਣ ਗਾਉਂਦੇ ਨੇ। ਬਗੇ ਨਾਮ ਦੀ ਗੰਗਾ ਬੈਠ ਜਦ ਹਰ ਗੁਣ ਗਾਉਂਦੇ ਨੇ।
ਹੋ ਜਾਂਦੇ ਬਚਨ ਟਲ ਝੂਠ ਨਾ ਮਾਸਾ ਸੰਤਾਂ ਦਾ, ਰੱਬ ਨੂੰ ਵੀ ਮੰਨਣਾ ਪੈਂਦਾ ਹੈ ਅਰਦਾਸਾ ਸੰਤਾਂ ਦਾ। ਰੱਬ ਨੂੰ ਵੀ ਮੰਨਣਾ ਪੈਂਦਾ ਹੈ ਅਰਦਾਸਾ ਸੰਤਾਂ ਦਾ।
ਉਹ ਮਸਤਕ ਪਿਓਰ ਪਵਿੱਤਰ। ਐਵੇਂ ਨਹੀਂ ਆਇਆ ਆਪਾਂ ਚੱਲ ਕੇ। ਭਾਗਾਂ 'ਚ ਲਿਖਿਆ ਸੀ ਦਰਸ਼ਨ ਮਹਾਪੁਰਸ਼ ਜੋਗੀ ਜਨ ਕਿੰਨੇ ਆਉਣਗੇ, ਇਸ ਕਰਕੇ ਭਾਗਾਂ 'ਚ ਆਇਆ ਆਪਣੇ ਹਿੱਸੇ ਤਾਂ ਆਪਾਂ ਆਇਆ। ਮਸਤਕ ਪਿਓਰ ਪਵਿੱਤਰ ਜੋ ਗੁਰ ਚਰਨੀ ਝੁਕਦੇ ਨੇ, ਸੰਤ ਸ਼ਰਨ ਵਿੱਚ ਆ ਕੇ ਗੇੜ 84 ਮੁੱਕਦੇ ਨੇ। ਸੰਤ ਸ਼ਰਨ ਵਿੱਚ ਆ ਕੇ ਗੇੜ 84 ਮੁੱਕਦੇ ਨੇ।
ਓ ਭਵ ਸਾਗਰ ਤਰ ਜਾਂਦਾ ਜੋ ਅਭਿਲਾਸ਼ਾ ਸੰਤਾਂ ਦਾ,
ਜੀਵੋ।
ਰੱਬ ਨੂੰ ਵੀ ਮੰਨਣਾ ਪੈਂਦਾ ਹੈ ਅਰਦਾਸਾ ਸੰਤਾਂ ਦਾ। ਰੱਬ ਨੂੰ ਵੀ ਮੰਨਣਾ ਪੈਂਦਾ ਹੈ ਅਰਦਾਸਾ ਸੰਤਾਂ ਦਾ।
ਮਿਲਣ ਨਿਮਾਣਿਆਂ ਤਾਈਂ ਖੈਰਾਂ ਪੂਰੇ ਮਾਣ ਦੀਆਂ, ਮਿਲਣ ਨਿਮਾਣਿਆਂ ਤਾਈਂ ਖੈਰਾਂ ਪੂਰੇ ਮਾਣ ਦੀਆਂ। ਗੁਰਦਰਸ਼ਨ ਨੂੰ ਲੋਚਣ ਅੱਖੀਆਂ ਵੀਰ ਜਹਾਨ ਦੀਆਂ। ਗੁਰਦਰਸ਼ਨ ਨੂੰ ਲੋਚਣ ਅੱਖੀਆਂ ਵੀਰ ਜਹਾਨ ਦੀਆਂ।
ਓ ਜੰਗ ਕੁੱਪ ਤੋਂ ਰੱਖੀ ਦਿਲੋਂ ਦਿਲਾਸਾ ਸੰਤਾਂ ਦਾ।
ਉਹ ਬਈ ਰੱਬ ਨੂੰ ਵੀ ਮੰਨਣਾ ਪੈਂਦਾ
ਹੈ ਅਰਦਾਸਾ ਸੰਤਾਂ ਦਾ।
ਰੱਬ ਨੂੰ ਵੀ ਮੰਨਣਾ ਪੈਂਦਾ ਹੈ ਅਰਦਾਸਾ ਸੰਤਾਂ ਦਾ।